ਪਿਛਲੇ ਦਿਨੀਂ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਦੀ ਮਾਰ ਕਾਰਨ ਲੋਕਾਂ ਦੀਆਂ ਫਸਲਾਂ, ਘਰਾਂ ਅਤੇ ਹੋਰ ਘਰੇਲੂ ਸਮਾਨ ਦਾ ਵੱਡਾ ਨੁਕਸਾਨ ਹੋਇਆ ਸੀ, ਜਿੱਥੇ ਕਿ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਆਪੋ ਆਪਣੇ ਤਰੀਕੇ ਨਾਲ ਮਦਦ ਕੀਤੀ ਜਾ ਰਹੀ ਹੈ, ਤੇ ਹੁਣ ਉੱਥੇ ਹੀ ਇੰਡੀਅਨ ਆਇਲ ਗੈਸ ਏਜੰਸੀ ਵੱਲੋਂ ਹੜ੍ਹ ਦੀ ਮਾਰ ਹੇਠ ਆਏ ਗਰੀਬ ਲੋਕਾਂ ਨੂੰ ਫ੍ਰੀ ਗੈਸ ਕਨੈਕਸ਼ਨ ਦਿੱਤੇ ਜਾ ਰਹੇ ਹਨ। ਅੱਜ ਡੇਰਾ ਬਾਬਾ ਨਾਨਕ ਦਾ ਪਿੰਡ ਸਿੰਘਪੁਰਾ ਵਿੱਚ ਨਾਨਕ ਇੰਡੀਅਨ ਗੈਸ ਏਜੰਸੀ ਸ਼ਾਹਪੁਰ ਜਾਜਨ ਦੇ ਮਾਲਕ ਜਸਪਾਲ ਸਿੰਘ ਅਤੇ ਠੇਠਰਕੇ ਗੈਸ ਏਜੰਸੀ ਦੇ ਮਾਲਕ ਜੋਬਨਜੀਤ ਸਿੰਘ ਰੰਧਾਵਾ ਵੱਲੋਂ ਹੜ੍ਹ ਪੀੜਤਾਂ ਨੂੰ ਗੈਸ ਕਨੈਕਸ਼ਨ ਵੰਡਣ ਲਈ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਏਰੀਆ ਅਫਸਰ ਜਲੰਧਰ ਰਕੇਸ਼ ਕੁਮਾਰ ਅਤੇ ਸੇਲ ਅਫਸਰ ਗੁਰਦਾਸਪੁਰ ਵਰੁਣ ਕੁਮਾਰ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਇੰਡੀਅਨ ਆਇਲ ਗੈਸ ਏਜੰਸੀ ਦੇ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਗੈਸ ਵਰਤਣ ਅਤੇ ਗੈਸ ਨਾਲ ਹੋਣ ਵਾਲੇ ਹਾਦਸਿਆਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੰਦੇ ਹੋਏ ਜਾਗਰੂਕ ਕੀਤਾ ਗਿਆ। ਸੰਬੰਧਿਤ ਅਧਿਕਾਰੀਆਂ ਨੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕਿਹਾ ਕਿ ਰੈਗੂਲੇਟਰ ਜਾਂ ਗੈਸ ਪਾਈਪ ਖਰਾਬ ਹੋਣ ਤੇ ਸੰਬੰਧਿਤ ਏਜੰਸੀ ਤੋਂ ਖਰੀਦੀ ਜਾਵੇ ਤੇ ਜੇਕਰ ਗੈਸ ਲੀਕ ਹੋ ਰਿਹਾ ਜਾਂ ਕੋਈ ਜ਼ਿਆਦਾ ਐਮਰਜੈਂਸੀ ਹੈ ਤਾਂ 1906 ਨੰਬਰ ਤੇ ਇਸ ਦੀ ਤੁਰੰਤ ਜਾਣਕਾਰੀ ਦਿੱਤੀ ਜਾਵੇ। ਇਸ ਮੌਕੇ ਨਾਨਕ ਇੰਡੀਅਨ ਗੈਸ ਏਜੰਸੀ ਸ਼ਾਹਪੁਰ ਜਾਜਨ ਦੇ ਮਾਲਕ ਜਸਪਾਲ ਸਿੰਘ ਅਤੇ ਠੇਠਰਕੇ ਗੈਸ ਏਜੰਸੀ ਦੇ ਮਾਲਕ ਜੋਬਨਜੀਤ ਸਿੰਘ ਰੰਧਾਵਾ ਵੱਲੋਂ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦੇ ਹੜ੍ਹ ਪੀੜਤ ਲੋਕਾਂ ਨੂੰ 22 ਫ੍ਰੀ ਗੈਸ ਕਨੈਕਸ਼ਨ ਵੰਡੇ ਗਏ। ਜਸਪਾਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ, ਜੇਕਰ ਲੋੜਵੰਦ ਪਰਿਵਾਰ ਜੋ ਉਸ ਪਾਣੀ ਦੀ ਮਾਰ ਹੇਠ ਆਏ ਹਨ ਤਾਂ ਉਹ ਵੀ ਆਪਣੇ ਕਾਗਜ਼ਾਤ ਸੰਬੰਧਿਤ ਏਜੰਸੀਆਂ ਵਿੱਚ ਜਮ੍ਹਾਂ ਕਰਾਉਣ ਤਾਂ ਜੋ ਉਹਨਾਂ ਨੂੰ ਫ੍ਰੀ ਗੈਸ ਕਨੈਕਸ਼ਨ ਦਿੱਤੇ ਜਾਣਗੇ। Bureau report, all Punjab news.
ਇਹ ਨਾ ਸਾਡੀ ਇੰਡੀਅਨ ਆਇਲ ਜਿਹੜੀ ਗੈਸ ਏਜੰਸੀ ਆ ਨਾ, ਉਹਨਾਂ ਦੇ ਏਰੀਆ ਆਫਿਸ ਤੋਂ ਸਾਹਿਬ ਆਏ ਨੇ। ਉਹਨਾਂ ਨੇ ਜਿਹੜੇ ਹੜ੍ਹ ਪੀੜਤ ਲੋਕ ਸੀ ਨਾ, ਜਿਹੜੇ ਐਕਚੁਅਲੀ ਜਿਨ੍ਹਾਂ ਦੇ ਆ ਨੁਕਸਾਨ ਹੋਇਆ ਹੈਗਾ, ਉਹਨਾਂ ਨੂੰ ਉਹਨਾਂ ਨੇ ਜਲੰਧਰੋਂ ਆ ਕੇ ਸਾਡੇ ਵਰੁਣ ਸਾਹਿਬ ਨੇ, ਸੇਲ ਅਫਸਰ ਸਾਹਿਬ, ਉਹਨਾਂ ਨੇ ਜਿਹੜੇ ਆ ਕੇ ਇਹ ਸਿਲੰਡਰ ਜਿਹੜੇ ਆ ਡਿਸਟ੍ਰੀਬਿਊਟ ਕੀਤੇ ਆ, ਵੰਡੇ ਆ। ਤੇ ਅੱਗੇ ਵੀ ਇਹ ਆ ਕਿ ਜਿਨ੍ਹਾਂ ਦੇ ਐਕਚੁਅਲੀ ਨੁਕਸਾਨ ਹੋਇਆ ਹੈ ਜਾਂ ਮਤਲਬ ਜਿਹੜੇ ਘਰ ਡਿੱਗ ਪਏ ਆ ਹੜ੍ਹ ਪੀੜਤ ਨੇ, ਉਹ ਵੀ ਆਪਣੇ ਕਾਗਜ਼ ਜਮ੍ਹਾਂ ਕਰਾਉਣ ਤੇ ਹੋ ਸਕੇ ਤੇ ਅਸੀਂ ਉਹਨਾਂ ਨੂੰ ਵੀ ਕਨੈਕਸ਼ਨ ਜਿਹੜੇ ਆ ਉਪਲਬਧ ਕਰਵਾਵਾਂਗੇ।
ਅੱਜ ਕਿੰਨੇ ਲੋਕਾਂ ਨੂੰ ਜਿਹੜੇ ਵੰਡੇ ਗਏ ਜੀ?
ਅੱਜ ਤਕਰੀਬਨ 18 ਤੋਂ 20 ਜਿਹੜੇ ਆ ਕਨੈਕਸ਼ਨ ਵੰਡੇ ਗਏ ਆ।
ਸਰ, ਹੋਰ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਫਸਰ ਸਾਹਿਬਾਨਾਂ ਵੱਲੋਂ ਗੈਸ ਸੇਫਟੀ ਬਾਰੇ?
ਹਾਂ, ਉਹ ਸੇਫਟੀ ਬਾਰੇ ਦੱਸਿਆ ਗਿਆ ਤਾਂ ਕਿ ਘਰਾਂ ਦੇ ਵਿੱਚ ਜਿਹੜੇ ਹੋ ਰਹੇ ਹਾਦਸੇ ਨੇ ਉਹ ਰੁਕ ਜਾਣ। ਦੂਜਾ ਪੈਪ ਬਾਰੇ ਦੱਸਿਆ ਗਿਆ ਕਿ ਪੈਪ ਜਿਹੜੀ ਆ ਲੋਕਲ ਲੈ ਕੇ ਨਹੀਂ ਯੂਜ਼ ਕਰਨੀ, ਏਜੰਸੀ ਤੋਂ ਹੀ ਲੈਣੀ ਆ ਜਿਹੜੀ ਮਾਨਤਾ ਪ੍ਰਾਪਤ ਆ, ISI ਮਾਨਤਾ ਪ੍ਰਾਪਤ ਆ।
ਸਰ, ਲੱਗਦਾ ਕਿ ਇਹਨਾਂ ਹਾਦਸਿਆਂ ਨੂੰ ਰੋਕਣ ਲਈ ਇਹੋ ਜਿਹੇ ਜਿਹੜੇ ਕੈਂਪ ਜਿਹੜੇ ਲੱਗਣੇ ਜਿਹੜੇ ਜ਼ਰੂਰੀ ਨੇ ਜੀ?
ਬਿਲਕੁਲ ਲੱਗਣੇ ਵੀ ਜ਼ਰੂਰੀ ਨੇ ਤੇ ਬਾਕੀ ਅਸੀਂ ਟਾਈਮ ਟਾਈਮ ਤੇ ਇਦਾਂ ਦੇ ਕੈਂਪ ਲਗਾ ਵੀ ਰਹੇ ਆ।